ਹਾਂਜੀ।
ਐਮਐਲਏ ਸਾਹਿਬ ਦੇ ਨਾਲ ਸਾਡੇ ਕੋਲ ਪਹੁੰਚੇ ਸ਼ਖਸੀਅਤਾਂ ਦੇ ਸਤਨਾਮ ਸਿੰਘ ਜੀ ਨਾਗਰਾ, ਨਰਿੰਦਰ ਚਾਹਲ ਜੀ, ਬਲਕਾਰ ਸਿੰਘ ਜੀ ਚਹਿੜ ਮਜਾਰਾ, ਪ੍ਰਦੀਪ ਕਾਕੂ ਜੀ, ਭਾਗ ਸਿੰਘ ਜੀ ਮੈਦਾਨ, ਡੀਸੀ ਸਿਆਣੀ ਮਾਜਰਾ, ਨਵੀਨ ਕਰਤੀ ਜੀ, ਅਭੀ ਹੱਲਣ ਜੀ, ਮੋਹਿਤ ਸ਼ਰਮਾ ਜੀ, ਸਰਦਾਰ ਅਵਤਾਰ ਸਿੰਘ ਜੀ ਕੋਟਲ ਸਾਹਿਬ, ਸਰਪੰਚ ਬੜਬਾ, ਇਹ ਸਾਰੀਆਂ ਸ਼ਖਸੀਅਤਾਂ ਸਾਡੇ ਕੋਲ ਪਹੁੰਚੀਆਂ। ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ, welcome. ਤੁਸੀਂ ਸਾਡੇ ਕੋਲ ਪਹੁੰਚੇ ਆ ਆਪਣੇ ਰੁਝੇਵਿਆਂ ਭਰੇ ਸਮੇਂ ਤੋਂ ਸਮਾਂ ਕੱਢ ਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ ਸਮੂਹ ਨਗਰ ਮੁਕਾਰੀ ਵੱਲੋਂ, ਸਤਲੁਜ ਸਪੋਰਟਸ ਕਲੱਬ ਮੁਕਾਰੀ ਵੱਲੋਂ। ਸਾਡੇ ਕਲੱਬ ਨੂੰ ਆਇਆ, ਬਹੁਤ ਬਹੁਤ ਧੰਨਵਾਦ।
ਭਾਈ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਰੈਫਰੀ ਸਾਹਿਬਾਨ ਨੂੰ ਬੇਨਤੀ ਹੈ, ਮੈਚ ਕਰਾਓ ਜੀ ਸਟਾਰਟ।
ਕੈਮਾ ਟੂਰਨਾਮੈਂਟ ਹੈ ਜੀ ਤੁਹਾਡਾ ਆਪਣਾ?
ਛੱਤੀਵਾਂ ਕਬੱਡੀ ਸਤਲੁਜ ਸਪੋਰਟਸ ਕਲੱਬ ਜੀ ਮੁਕਾਰੀ।
ਅੱਛਾ, ਕਲੱਬ ਦਾ ਕਿਆ ਨਾਮ ਹੈ ਜੀ? ਆਜੋ ਕੋਲ ਕਲੱਬ ਜੀ। ਅੱਛਾ, ਛੱਤੀਵਾਂ ਟੂਰਨਾਮੈਂਟ ਹੈ ਜੀ।
ਜੀ।
ਕਿਹਨਾਂ ਦੀ ਯਾਦ ਵਿੱਚ ਹੈ ਜੀ?
ਇਹ ਸ਼ਹੀਦ ਰਤਨ ਸਿੰਘ ਦੀ ਯਾਦਗਾਰ।
ਅੱਛਾ, ਇਹ ਅਸੀਂ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਜੀ ਵੀ ਜਿਹੜੇ ਦਰਸ਼ਕਾਂ ਨੂੰ ਅਸੀਂ ਦੱਸ ਦਈਏ ਵੀ ਕਿਹੜੀ ਜੰਗ ਦੇ ਵਿੱਚ ਸ਼ਹੀਦ ਹੋਏ ਤੇ
ਉਹ ਚੀਨ ਦੀ ਜੰਗ ਵਿੱਚ ਜੀ ਸ਼ਹੀਦ ਹੋਏ ਸੀ।
ਠੀਕ ਹੈ ਜੀ, ਅੱਜ ਬਹੁਤ ਬਹੁਤ ਧੰਨਵਾਦ।
Thank you.
ਖੁੰਝੜੇ ਉਹ ਕਾਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾ ਕਰਦੇ ਵਾਰ। ਅੰਕ ਜਿਹੜਾ ਮਾਵੇ ਦੀ ਟੀਮ ਦੇ ਖਾਤੇ ਜੁੜ ਚੁੱਕਿਆ।
ਸਾਹਿਬ ਦਾ ਲਾਈਵ ਕ੍ਰਿਕਟ ਲਵਾ
ਝਾੜ ਸਾਹਿਬ ਵਾਸੇ ਮਠੱਡਾ ਕਲਾਂ, ਝਾੜ ਸਾਹਿਬ ਦੀ ਟੀਮ ਜਿਹੜੀ ਗਰਾਊਂਡ ਦੇ ਵੱਲ ਚੱਲ ਪਈ ਹੈ ਤੇ ਮਠੱਡਾ ਦੀ ਟੀਮ, ਮਠੱਡਿਆਂ ਦੀ ਟੀਮ ਨੂੰ ਬੇਨਤੀ ਹੈ ਹੋਰ ਆਪਾਂ ਚੱਲਦੀ ਮੈਚ ਗਰਾਊਂਡ 'ਤੇ ਪਹੁੰਚਾਈਏ।
ਕਰਾਉਂਦੇ ਆ ਦਰਸ਼ਕ ਵੀਰਾਂ ਦੇ
ਲੋਕਲੀ ਕਬੱਡੀ ਪਾਉਣ ਲਈ ਗੁਰੂ ਜੋਗੀ ਫਿਰ ਨੌਜਵਾਨ ਤਕੜਾ ਖੇਡਿਆ ਨਿਊਜ਼ੀਲੈਂਡ ਦੇ ਵਿੱਚ।
ਸਾਡੇ ਅੱਜ ਦੇ
ਸ਼ਹੀਦ ਭਗਤ ਸਿੰਘ ਸਪੋਰਟਸ ਕਲਚਰ ਦੇ ਲਈ ਗੁਰਦੀਪ ਸਿੰਘ ਜੀ ਟਵਾਲ, ਤੀਰ ਸਿੰਘ ਜੀ ਟਵਾਲ, ਤਲਵਿੰਦਰ ਸਿੰਘ ਜੀ ਸੋ ਨਿਊਜ਼ੀ
ਹਾਂਜੀ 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 ਲਓ ਜੀ।
ਹਾਂਜੀ ਸਰ, ਸਾਹਮਣੇ ਦੇਖਣਾ ਜੀ ਸਾਰਿਆਂ ਨੂੰ, ਸਾਹਮਣੇ ਜੀ। ਯੈਸ, ਓਕੇ ਜੀ।
ਦੀਪ ਗੁੱਜਰ ਤੁਹਾਡੇ ਇਸ ਇਲਾਕੇ ਦਾ।
ਹਾਂ, ਯੈਸ।
ਇਹ ਆਪਣੀ ਬਾਬਾ ਬਲਵੀਰ ਸਿੰਘ ਜੀ ਦੀ ਹੈ ਜੀ। ਹਾਂਜੀ ਹਾਂਜੀ ਆਪੂ।
ਸਰ ਜੀ, ਤੁਹਾਡਾ ਮੁਕਾਰੀ ਖੇਡ ਮੇਲੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਜੀ।
ਵੀ ਤੁਸੀਂ ਜਿਹੜੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਰੋਕ ਕੇ ਗੇਮਾਂ ਵੱਲ ਲਾਉਣ ਲੱਗੇ, ਇਹਦੇ ਬਾਰੇ ਜਿਹੜੀ ਪੀੜ੍ਹੀ ਹੁਣ ਫਿਰ ਨਸ਼ਿਆਂ ਨੂੰ ਲੱਗ ਗਈ, ਜਿਹਦੇ ਬਾਰੇ ਬੱਚਿਆਂ ਨੂੰ ਕਿਆ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਬਹੁਤ ਵਧੀਆ ਉਪਰਾਲਾ ਹੈ ਜੀ ਸਤਲੁਜ ਸਪੋਰਟਸ ਕਲੱਬ ਮੁਕਾਰੀ ਦਾ। ਸ਼ਹੀਦ ਰਤਨ ਸਿੰਘ ਜੀ ਨੂੰ ਸਮਰਪਿਤ ਜਿਹੜਾ ਖੇਡ ਮੇਲਾ ਕਰਵਾ ਰਹੇ ਨੇ। ਜੇਕਰ ਇਦਾਂ ਦੇ ਮੇਲੇ ਹੁੰਦੇ ਰਹਿਣ, ਫਿਰ ਕੋਈ ਹੋਰ ਨਸ਼ਾ ਨਹੀਂ ਲੱਗਣਾ, ਫਿਰ ਖੇਡਾਂ ਦਾ ਨਸ਼ਾ, ਗਰਾਊਂਡ ਦਾ ਨਸ਼ਾ ਜਿਹੜਾ ਨੌਜਵਾਨਾਂ ਨੂੰ ਉਹੀ ਲੱਗਣਾ, ਗਰਾਊਂਡ ਵਾਲੇ ਲੱਗਣਾ ਚਾਹੀਦਾ। ਸੋ ਸਤਲੁਜ ਸਪੋਰਟਸ ਕਲੱਬ ਮੁਕਾਰੀ ਵਰਗੇ ਜਿਹੜੇ ਉਪਰਾਲੇ ਹੈ, ਇਹ ਵੱਧ ਤੋਂ ਵੱਧ ਹੁੰਦੇ ਰਹਿਣ ਪਿੰਡ ਪਿੰਡ, ਤਾਂ ਸਾਡੀ ਨੌਜਵਾਨੀ ਦਾ ਜਿਹੜਾ ਜਾਹੋ ਜਲਾਲ ਹੈ ਉਹ ਬਿਲਕੁਲ ਕਾਇਮ ਰਹੇਗਾ। ਔਰ ਇਹਨਾਂ ਉਪਰਾਲਿਆਂ ਲਈ ਅ, ਮੇਰੇ ਵੱਲੋਂ ਜਿਸ ਵੀ ਸਹਿਯੋਗ ਦੀ ਲੋੜ ਹੈ, ਆਪਾਂ ਹਰ ਵੇਲੇ ਹਾਜ਼ਰ ਹਾਂ।
ਬਹੁਤ ਧੰਨਵਾਦ ਜੀ।
ਤੇ ਮੈਂ ਵਿਸ਼ੇਸ਼ ਤੌਰ ਤੇ ਆਪਣੇ ਨਗਰ ਨਿਵਾਸੀ ਮਕਾਰੀ ਦੇ ਸਮੂਹ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਵੀ ਛੱਤੀਵਾਂ ਸ਼ਹੀਦ ਰਤਨ ਸਿੰਘ ਯਾਦਗਾਰੀ ਟੂਰਨਾਮੈਂਟ ਅ, ਪਿੰਡ ਮਕਾਰੀ ਵਿਖੇ ਸਤਲੁਜ ਸਪੋਰਟਸ ਕਲੱਬ ਮਕਾਰੀ ਵੱਲੋਂ ਕਰਵਾਇਆ ਜਾ ਰਿਹਾ ਸੀ ਪੱਚੀ ਛੱਬੀ ਜਨਵਰੀ ਨੂੰ, ਤੇ ਅਸੀਂ ਪੋਸਟ ਪਾਈ ਸੀ, ਅ, ਤੇ ਜਿਸ ਦਾ ਨਤੀਜਾ ਅੱਜ ਇਹ ਹੋਇਆ ਕਿ ਅੱਜ ਛੱਬੀ ਤਰੀਕ ਟੀਮਾਂ ਇੰਨੀਆਂ ਪੂਰੇ ਪੰਜਾਬ ਜਿਹੜਾ ਟੂਰਨਾਮੈਂਟ ਹੈਗਾ ਬਹੁਤ ਹੀ ਵਧੀਆ ਢੰਗ ਨਾਲ ਇਹ ਸੰਪੂਰਨ ਕਰਾਇਆ ਹੈਗਾ। ਤੇ ਮੈਂ ਇਹ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਅ, ਗ੍ਰਾਮ ਪੰਚਾਇਤ ਮਕਾਰੀ ਵੱਲੋਂ ਇਹ ਜਿਹੜਾ ਟੂਰਨਾਮੈਂਟ ਇਸੇ ਤਰੀਕੇ
ਅਸੀਂ ਵੀ ਸਤਨਾਮ ਭਾਜੀ ਹੁਣਾਂ ਤੋਂ, ਜਿੱਦਾਂ ਇਹਨਾਂ ਨੇ ਪਿੰਡ ਮਕਾਰੀ ਵਿੱਚ ਖੇਡ ਪ੍ਰੋਗਰਾਮ ਕਰਾਇਆ ਹੈ, ਇਹਨਾਂ ਤੋਂ ਸੇਧ ਲੈਂਦੇ ਹੋਏ ਅਸੀਂ ਵੀ ਆਪਣੇ ਪਿੰਡ ਵਿੱਚ ਇੱਦਾਂ ਦੀਆਂ ਖੇਡ ਖੇਡ ਜੋ ਵੀ ਖੇਡ ਨੂੰ ਪ੍ਰਮੋਟ ਪ੍ਰਮੋਟ ਕਰਨ ਲਈ ਅਤੇ ਜੋ ਵੀ ਕੋਈ ਖੇਡ ਸਮ- ਸਮਾਗਮ ਕਰਨ ਲਈ ਇਹਨਾਂ ਤੋਂ ਸੇਧ ਲੈ ਕੇ ਅਸੀਂ ਵੀ ਅੱਗੇ ਅੱਗੇ ਆਪਣੇ ਪਿੰਡ ਵਿੱਚ ਸਟਾਰਟ ਕਰਾਂਗੇ ਇੱਦਾਂ ਦਾ ਵੀ। ਜੋ ਵੀ ਕੋਈ ਸਾਨੂੰ ਸਰਪੰਚ ਸਾਹਿਬ ਤੋਂ ਜੋ ਵੀ ਮਤਲਬ ਸਹਿਯੋਗ ਮਿਲੂਗਾ, ਉਹ ਅਸੀਂ ਮਿਲ ਜੁਲ ਕੇ ਦੋਨਾਂ ਪਿੰਡਾਂ ਨਾਲ, ਆਪਸ ਦੋਨਾਂ ਸਰਪੰਚ ਸਾਹਿਬਾਂ ਨੇ ਅਤੇ ਸਾਰੀਆਂ ਗ੍ਰਾਮ ਪੰਚਾਇਤਾਂ ਨੇ ਦੋਵਾਂ ਨੇ ਮਿਲ ਕੇ ਅਸੀਂ ਅ, ਖੇਡਾਂ ਲਈ ਐਸੇ ਅ, ਸਮਾਗਮ ਅਤੇ ਪ੍ਰੋਗਰਾਮਾਂ ਦੀ ਜੋ ਵੀ ਹੈ ਉਹ ਅਸੀਂ ਕੋਸ਼ਿਸ਼ਾਂ ਕਰਦੇ ਰਹਾਂਗੇ, ਤਾਂ ਕਿ ਪਿੰਡ ਦੇ ਜੋ ਵੀ ਜਿੰਨੇ ਵੀ ਨੌਜਵਾਨ ਹੈ ਉਹ ਨਸ਼ਿਆਂ ਤੋਂ ਦੂਰ ਰਹਿਣ।